ਤੇ ਹੁਣ ਗੱਲ ਕਰਦੇ ਹਾਂ ਮਾਲ ਮਹਿਕਮੇ ਦੀ। ਮਾਲ ਮਹਿਕਮੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਰਜਿਸਟਰੀ ਕਲਰਕ ਨੇ ਉਹਨਾਂ ਦਾ ਤਬਾਦਲਾ ਹੁਣ ਕੀਤਾ ਜਾਣਾ ਹੈ। ਤਹਿਸੀਲਾਂ ਦੇ ਵਿੱਚੋਂ ਰਿਸ਼ਵਤਖੋਰੀ ਖੋਰੀ ਖਤਮ ਕਰਨ ਨੂੰ ਲੈ ਕੇ ਮਾਲ ਵਿਭਾਗ ਦਾ ਇਹ ਵੱਡਾ ਫੈਸਲਾ ਹੈ ਕਿ ਲੰਮੇ ਸਮੇਂ ਤੋਂ ਜਿਹੜੇ ਤੈਨਾਤ ਨੇ, ਸਾਲਾਂ ਬੱਧੀ ਜਿਹੜੇ ਰਜਿਸਟਰੀ ਕਲਰਕ ਨੇ ਇੱਕੋ ਹੀ ਜਗ੍ਹਾ ਤੇ ਬੈਠੇ ਨੇ, ਉਹਨਾਂ ਦੇ ਹੁਣ ਤਬਾਦਲੇ ਕਰਨ ਦੇ ਹੁਕਮ ਦਿੱਤੇ ਗਏ ਨੇ, ਕਿਉਂਕਿ ਮਾਲ ਵਿਭਾਗ ਇਹ ਮੰਨਦਾ ਹੈ, ਮਾਲ ਵਿਭਾਗ ਦੇ ਸੀਨੀਅਰ ਅਧਿਕਾਰੀ ਇਹ ਮੰਨਦੇ ਨੇ ਕਿ ਰਿਸ਼ਵਤਖੋਰੀ ਦੀ ਜੜ ਜਿਹੜੀ ਹੈ ਉਹ ਹੇਠਲੇ ਲੈਵਲ ਤੱਕ ਵੀ ਫੈਲੀ ਹੋਈ ਹੈ ਔਰ ਜੇ ਉੱਪਰਲੇ tehsildar, naib tehsildar ਬਦਲ ਵੀ ਦਿੱਤੇ ਗਏ ਤਾਂ ਜਿਹੜੇ ਰਜਿਸਟਰੀ ਕਲਰਕ ਦੇ ਨੈਕਸਸ ਨੇ, ਉਸ ਲੈਵਲ ਤੇ ਨੈਕਸਸ ਨੇ, ਉਹਨਾਂ ਨੂੰ ਹਲੇ ਵੀ ਠੱਲ ਨਹੀਂ ਪੈ ਸਕੀ, ਜਿਸ ਕਰਕੇ ਹੁਣ ਰਜਿਸਟਰੀ ਕਲਰਕਾਂ ਦੇ ਵੀ ਤਬਾਦਲੇ ਕੀਤੇ ਜਾ ਰਹੇ ਨੇ। ਔਰ ਬਕਾਇਦਾ ਹੁਕਮਾਂ ਦੇ ਵਿੱਚ ਲਿਖਿਆ ਗਿਆ ਕਿ ਜਿਨ੍ਹਾਂ ਦਾ ਸੇਵਾ ਕਾਲ ਸੱਤ ਸਾਲ ਤੋਂ ਘੱਟ ਹੈ, ਯਾਨੀ ਜਿਹੜੇ ਯੰਗਸਟਰਸ ਨੇ, ਨਵੇਂ ਭਰਤੀ ਹੋਏ ਨੌਜਵਾਨ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਜਾਣ। ਔਰ ਖਾਸ ਕਰਕੇ ਇਹ ਵੀ ਸੂਤਰਾਂ ਤੋਂ ਖਬਰਾਂ ਨੇ ਕਿ ਜਿਹੜੀਆਂ ਲੜਕੀਆਂ ਨੇ, ਨਵੀਆਂ ਭਰਤੀ ਵੀ ਨੇ, ਉਹਨਾਂ ਲੜਕੀਆਂ ਨੂੰ ਜ਼ਿਆਦਾ ਜ਼ਿੰਮੇਵਾਰੀ ਦਿੱਤੀ ਜਾਵੇ, ਕਿਉਂਕਿ ਉੱਥੇ ਨੈਕਸਸ ਬਣਨ ਦੇ ਚਾਂਸਸ ਨਹੀਂ ਹੁੰਦੇ ਜਾਂ ਦਲਾਲ ਜਿਹੜੇ ਹੁੰਦੇ ਨੇ ਇਹੋ ਜਿਹੇ ਦਫ਼ਤਰਾਂ 'ਚ ਤੁਰੇ ਫਿਰਦੇ ਨੇ, ਉਹ ਲੜਕੀਆਂ ਤੱਕ ਅਪਰੋਚ ਨਹੀਂ ਕਰਦੇ, ਘੱਟ ਕਰਦੇ ਨੇ ਉੱਥੋਂ ਤੱਕ। ਇਸ ਕਰਕੇ ਇਹ ਵੀ ਕੋਸ਼ਿਸ਼ ਕੀਤੀ ਜਾਏਗੀ ਤਹਿਸੀਲਾਂ ਦੇ ਵਿੱਚ ਚੱਲਦੀ ਜਾਂ ਰਜਿਸਟਰੀਆਂ ਦੇ ਵਿੱਚ ਹੁੰਦੀ ਰਿਸ਼ਵਤਖੋਰੀ ਨੂੰ ਰੋਕਣ ਨੂੰ ਲੈ ਕੇ। ਤੇ ਪੰਜਾਬ 'ਚ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਲਦ ਹੋਣਗੀਆਂ। ਪੰਜ ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਐਡੀਸ਼ਨਲ ਡਿਪਟੀ ਕਮਿਸ਼ਨਰਸ ਨੂੰ ਇੱਕ ਚਿੱਠੀ ਲਿਖੀ ਹੈ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਦਿੱਤੇ ਗਏ ਨੇ। ਸਾਰੇ ਏਡੀਸੀਜ਼ ਨੂੰ ਇਹ ਆਰਡਰ ਕੀਤੇ ਗਏ ਨੇ ਕਿ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਏ ਜਾਣ ਔਰ ਪੰਜ ਅਕਤੂਬਰ ਤੋਂ ਪਹਿਲਾਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਪੰਜਾਬ 'ਚ ਕੈਂਸਰ ਦਾ ਪੈਟ ਸਕੈਨ ਹੁਣ ਮੁਫਤ ਹੋਏਗਾ, ਇਹ ਐਲਾਨ ਸਰਕਾਰ ਵੱਲੋਂ ਕੀਤਾ ਗਿਆ। ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਕਰ ਦਿੱਤੀ ਜਾਏਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਪੈਟ ਸਕੈਨ ਫਿਲਹਾਲ ਕਾਫੀ ਮਹਿੰਗਾ ਹੁੰਦਾ ਹੈ ਔਰ ਕੈਂਸਰ ਦੇ ਲਈ ਇਹ ਟੈਸਟ, ਇਹ ਸਕੈਨ ਕਰਾਉਣਾ ਜ਼ਰੂਰੀ ਹੁੰਦਾ ਹੈ, ਜਿਸ ਕਰਕੇ ਲੋਕਾਂ ਤੇ ਬਹੁਤ ਵੱਡਾ ਬੋਝ ਪੈਂਦਾ ਹੈ ਜਿਹੜੇ ਇਸ ਬਿਮਾਰੀ ਤੋਂ ਪੀੜਿਤ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਇਸ ਬਿਮਾਰੀ ਦਾ ਸ਼ੱਕ ਹੁੰਦਾ, ਜਿਨ੍ਹਾਂ ਨੂੰ ਕਰਾਉਣਾ ਪੈਂਦਾ, ਉਹਨਾਂ ਦੇ ਲਈ ਹੁਣ ਇਹ ਸਹੂਲਤ ਜਿਹੜੀ ਹੈ ਇਹ ਸ਼ੁਰੂ ਹੋ ਜਾਏਗੀ ਕਿ ਪੰਜਾਬ ਦੇ ਵਿੱਚ P E T scan free of cost, ਮੁਫਤ ਕੀਤਾ ਜਾਏਗਾ।
ਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਵਿੱਚ ਸ਼ਹੀਦ ਦਲਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਜੱਦੀ ਪਿੰਡ ਸ਼ਮਸ਼ੇਰਪੁਰ 'ਚ ਦਲਜੀਤ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਦੋ ਭਰਾਵਾਂ ਤੇ ਦੋ ਭੈਣਾਂ 'ਚ ਸਭ ਤੋਂ ਦਲਜੀਤ ਸਿੰਘ ਛੋਟਾ ਸੀ। ਸੱਤ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਔਰ ਚਟਾਨ ਡਿੱਗਣ ਨਾਲ ਇਹਨਾਂ ਦੀ ਜਾਨ ਗਈ ਹੈ ਲੇਹ ਲਦਾਖ ਦੇ ਵਿੱਚ। ਉਧਰ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ, ਉਹਨਾਂ ਨੂੰ ਵੀ ਪਠਾਨਕੋਟ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਜੱਦੀ ਘਰ ਅੰਤਿਮ ਵਿਦਾਈ ਦਿੱਤੀ ਗਈ ਹੈ। ਲਦਾਖ ਦੀ ਗਲਵਾਨ ਘਾਟੀ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਔਰ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਜਵਾਨ ਦਲਜੀਤ ਸਿੰਘ ਸ਼ਹੀਦ ਹੋਏ ਨੇ। ਤਿੰਨ ਹੋਰ ਜਵਾਨਾਂ ਦੇ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਗਈ ਹੈ ਸਰਕਾਰ ਵੱਲੋਂ ਔਰ ਕਿਹਾ ਗਿਆ ਕਿ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ। ਸੀਐਮ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਨੇ ਟਵੀਟ ਕੀਤਾ ਹੈ ਕਿ ਲਦਾਖ ਦੀ ਗਲਵਾਨ ਘਾਟੀ 'ਚ ਹੋਈ ਲੈਂਡ ਸਲਾਈਡਿੰਗ 'ਚ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਤੇ ਗੁਰਦਾਸਪੁਰ ਦੇ ਸ਼ਮਸ਼ੇਰਪੁਰ ਦੇ ਦਲਜੀਤ ਸਿੰਘ ਦੇ ਸ਼ਹੀਦ ਹੋਣ ਤੇ ਤਿੰਨ ਹੋਰ ਜਵਾਨਾਂ ਦੀ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਦਿਲੋਂ ਹਮਦਰਦੀ ਅਤੇ ਜ਼ਖਮੀ ਹੋਏ ਜਵਾਨਾਂ ਦੇ ਜਲਦ ਠੀਕ ਹੋਣ ਦੀ ਅਰਦਾਸ ਕਰਦੇ ਹਾਂ। ਸੀਐਮ ਨੇ ਲਿਖਿਆ ਹੈ ਕਿ ਸਰਕਾਰ ਵੱਲੋਂ ਵਾਅਦੇ ਮੁਤਾਬਕ ਪਰਿਵਾਰਾਂ ਦੀ ਹਰ ਸੰਭਵ ਮਦਦ ਕੀਤੀ ਜਾਏਗੀ। ਤੇ ਹੁਣ ਜ਼ਿਕਰ ਸੰਸਦ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦਾ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਮੋਦੀ ਤੇ ਮੁੜ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਟਰੰਪ ਨੇ ਤੀਹ ਬੱਤੀ ਵਾਰ ਸੀਜ਼ ਫਾਇਰ ਦਾ ਦਾਅਵਾ ਕੀਤਾ ਹੈ। ਹੁਣ ਟਰੰਪ ਨੇ ਕਿਹਾ ਕਿ ਉਹ ਪੱਚੀ ਪਰਸੈਂਟ ਟੈਰਿਫ ਲਗਾਉਣਗੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਜਵਾਬ ਦੇਣ ਦੇ ਵਿੱਚ ਅਸਮਰਥ ਕਿਉਂ ਨੇ? ਅਸਲ ਕਾਰਨ ਕੀ ਹੈ? ਕੰਟਰੋਲ ਕਿਸ ਦੇ ਹੱਥ ਦੇ ਵਿੱਚ ਹੈ? ਉਹਨਾਂ ਕਿਹਾ ਕਿ ਬੀਜੇਪੀ ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਨਸ਼ਟ ਕਰ ਦਿੱਤਾ ਹੈ। ਅਮਰੀਕਾ ਦੇ ਰਾਸ਼ਟਰਪਤੀ ਨੇ ਠੀਕ ਕਿਹਾ, ਭਾਰਤੀ ਅਰਥ ਵਿਵਸਥਾ ਇੱਕ ਡੈੱਡ ਅਰਥ ਵਿਵਸਥਾ ਹੈ। ਇਹ ਗੱਲ ਰਾਹੁਲ ਗਾਂਧੀ ਵੱਲੋਂ ਕਹੀ ਗਈ।
एक बड़ा सवाल समझिए, जो मेन सवाल है। ट्रंप ने तीस तीस बत्तीस बार बोला है कि मैं मैंने सीज फायर किया है, राइट? ट्रंप ने यह भी बोला है कि पांच जहाज हिंदुस्तान के गिरे हैं। ट्रंप अब बोल रहा है कि मैं पच्चीस परसेंट टैरिफ लगाऊंगा। आपने अपने आप से यह सवाल पूछा कि नरेंद्र मोदी जी जवाब क्यों नहीं दे पा रहे? पूछा है क्यों? एक्चुअल रीजन क्या है? क्या लगता है आपको?
कंट्रोल किसके हाथ में है? बात समझिए। I mean, who, who, everybody knows this, except the Prime Minister and uh, the Finance Minister. Everybody knows that the Indian economy is a dead economy. Are you people not aware of this? आपको ये मालूम नहीं है कि इंडियन इकोनॉमी डेड इकोनॉमी है? कोई कंफ्यूजन है आप में? पूरी दुनिया जानती है कि Indian economy is a dead economy और बीजेपी ने इकोनॉमी को खत्म कर दिया है।
वेल, एवरीबॉडी हैज सीन कि अमेरिका के राष्ट्रपति जी ने क्या कहा है, टैरिफ के बारे में बोला है और जंग के बारे में फिर से बोला है कि मेरे कहने से भारत और पाकिस्तान दोनों ने जंग रोकी। तो दोनों चीज़ों का जवाब सरकार को देना पड़ेगा। मोदी जी हर जगह जाते हैं, पूरी दुनिया में घूमते हैं, दोस्ती करते हैं लोगों के साथ और फिर हमें ये मिलता है।
ग्यारह साल से कौन सी स्टडी चल रही थी? आप सोचिए, ग्यारह साल से क्या स्टडी चल रही थी कि आज अमेरिका के राष्ट्रपति को कैसे शब्दों में, भारतीय जनता पार्टी की सरकार में किन शब्दों से भारत को कहना पड़ा उन्हें। उन्होंने कहा भारत के भी अपने कानून के बारे में क्या कहा उन्होंने। सो सोचिए आप कि जो सरकार लगातार पिछले ग्यारह वर्षों से दोस्ती के बाद दोस्ती और कितनी दोस्ती बढ़ाई कि आज हमें क्या दिन देखने को पड़ रहे हैं। ये शुरुआत है बुरे दिनों की, क्योंकि इस देश के नौजवानों को नौकरी चाहिए, रोजगार चाहिए। अर्थव्यवस्था बेहतर होगी तो रोजगार नौकरियां मिलेंगी। अगर इस तरह की पाबंदियां लगेंगी, इस तरह की रुकावटें होंगी तो हमारे देश की अर्थव्यवस्था का क्या होगा।
ਤਾਂ ਰਾਹੁਲ ਗਾਂਧੀ ਵੱਲੋਂ, ਪ੍ਰਿਯੰਕਾ ਗਾਂਧੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਤੇ ਨਿਸ਼ਾਨੇ ਸਾਧੇ ਗਏ। ਟਰੰਪ ਦੇ ਹਵਾਲੇ ਦੇ ਨਾਲ ਉਹਨਾਂ ਕਿਹਾ ਕਿ ਟਰੰਪ ਵਾਰ-ਵਾਰ ਕਹਿ ਰਹੇ ਨੇ ਕਿ ਸੀਜ਼ਫਾਇਰ ਉਹਨਾਂ ਨੇ ਕਰਵਾਇਆ, ਪੱਚੀ ਪਰਸੈਂਟ ਟੈਰਿਫ ਦੀ ਗੱਲ ਕਰ ਰਹੇ ਨੇ, ਭਾਰਤ ਦੀ ਅਰਥ ਵਿਵਸਥਾ ਤੇ ਸਵਾਲ ਚੱਕ ਰਹੇ ਨੇ ਤੇ ਪ੍ਰਧਾਨ ਮੰਤਰੀ ਇਸ ਤੇ ਬੋਲਦੇ ਕਿਉਂ ਨਹੀਂ, ਪ੍ਰਧਾਨ ਮੰਤਰੀ ਇਸ ਤੇ ਚੁੱਪ ਕਿਉਂ ਰਹਿੰਦੇ ਨੇ? ਸੋ ਵਿਰੋਧੀ ਧਿਰਾਂ ਸੱਤਾਧਾਰੀ ਧਿਰ ਤੇ ਸਵਾਲ ਚੱਕ ਰਹੀਆਂ ਨੇ। ਸੰਸਦ ਦੇ ਵਿੱਚ ਮਾਹੌਲ ਗਰਮਾਇਆ ਹੋਇਆ ਹੈ, ਸਿਆਸਤ ਗਰਮਾਈ ਹੋਈ ਹੈ ਔਰ ਲਗਾਤਾਰ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛ ਰਹੇ ਨੇ ਕਿ ਅਸਲ ਕਾਰਨ ਕੀ ਹੈ, ਕੰਟਰੋਲ ਕਿਸ ਦੇ ਹੱਥ 'ਚ ਹੈ।